ਕਿਆ ਬਾਈ ਅਠਾਈ ਹਜ਼ਾਰ ਆ ਵੱਡੀ ਬੱਕਰੀ
ਚਰਨੇ ਬੱਕਰੀ ਕਿਹੜੀ ਆ ਬਾਈ?
ਆ ਬੜੀ
ਆ ਵੱਡੀ
ਸੂਏ ਵੀਰੇ ਮਹੀਨੇ ਤੋਂ ਪਹਿਲਾਂ ਸੂੰਦੀ ਆ, ਦੂਜੇ ਸੂਏ ਸੂਗੀ। ਤੁਸੀਂ ਕਹਿਣਾ ਬਾਪੂ ਰੱਬ ਲੱਗਦੀ ਗੱਲ ਕਰੋ ਦੀ, ਮੇਰੀ ਵੀ ਖਰੀਦੀ ਆ ਘਰੇ ਤਾਂ ਮੈਂ ਵੀ ਨਹੀਂ ਬਣਾਈ। ਹੁਣ ਤੁਸੀਂ ਡੰਗਰਾਂ ਦਾ ਕੰਮ ਕਰਦੇ ਹੋ, ਤੁਸੀਂ ਕਿਹੜਾ ਰੋਜ਼ ਘਰੇ ਆਉਂਦੀਆਂ ਨਹੀਂ ਹੈਗੀਆਂ। ਠੀਕ ਆ ਜੀ ਗੱਲ ਪੱਕੀ ਆ ਬਾਈ ਲੈ ਰਿਹਾ ਵੀਰੇ।
ਕੌਣ ਲੈ ਕੌਣ ਲੈਂਦਾ ਬਾਈ ਜੀ? ਕਿਹੜਾ ਪਿੰਡ ਹੈ ਜੀ ਆਪਣਾ?
ਕਿਉਂ ਜੀ?
ਮੀਮੜ ਹੈ ਜੀ।
ਇਹ ਕਿੱਥੇ ਕੁ ਪੈਂਦਾ ਜੀ?
ਇਹ ਆਪਾਂ ਨਿਗੜਦੇ ਨਾਭੇ ਦੇ ਵਿਚਾਲੇ ਆ।
ਹਾਂ,
ਠੀਕ ਆ, ਠੀਕ ਆ।
ਬੱਕਰੀ ਹੀ ਚੰਗੀ ਆ ਵੀਰੇ, ਘਾਟ ਹੀ ਨਹੀਂ ਹੈਗੀ ਕਿਸੇ ਘਰ।
ਬੱਕਰੀ ਤੋਂ ਆਣਾ ਮੈਂ ਛੋਟੀ ਬਲਦਾ ਬੰਦਾ ਇਹਨੂੰ ਕਰੀ ਸਾਰਾ ਦੁਬਾਰਾ
ਦਵਾ ਰਹੇ ਹੋ
ਨਹੀਂ ਬੱਕਰੀ ਫੜ ਕੇ ਉਹਨਾਂ ਹੋਈ
ਰੱਖਣ ਵਾਸਤੇ।
ਬਾਈ ਦੀਆਂ ਰੱਖੀਆਂ ਮੈਂ ਪਹਿਲਾਂ।
ਹਾਂ,
ਰੱਖੀ ਕੋਈ ਨਹੀਂ ਬਾਈ।
ਹਾਂ,
ਸ਼ੌਂਕ ਵਾਸਤੇ ਸ਼ੌਂਕ ਵਾਸਤੇ ਲੈ ਗਿਆ।
ਵੀਰੇ, ਘਾਟ ਨਹੀਂ ਹੈਗੀ, ਅੱਖਾਂ ਮੀਚ ਕੇ ਲੈ ਜਾ, ਘਾਟ ਨਿਕਲ ਗਏ ਤਾਂ ਵੀ ਆਪਣੀ ਆ।
ਇੱਥੇ ਵਾਲਾ ਜਿਹੜਾ ਚਰਨੇ ਵਾਲਾ ਸੌਦਾ ਤਾਂ ਚਰਨਾ ਤਾਂ ਇਹੋ ਜਿਹਾ ਬਾਈ ਖਿਡਾਰੀ, ਇਹ ਨਹੀਂ ਕੋਈ ਗੱਲ ਹੈਗੀ
ਕਿਉਂ ਜੀ? ਕੋਈ ਥਣਾ 'ਚ ਹੋਵੇ, ਕੋਈ ਕਿਸੇ ਗੱਲ ਦੀ ਵੀ ਘਾਟ ਨਿਕਲ ਜਾਵੇ ਆਪਣੀ ਜ਼ਿੰਮੇਵਾਰੀ।
ਤੇ ਮਾੜੀ ਚੀਜ਼ ਨਾ ਦਵੇ ਜਿਹੜਾ ਖਰੀਦੇ।
ਚਰਨ ਕਿਵੇਂ ਸੂਏ ਆ?
ਇਹ ਦੂਜੇ ਸੂਗੀ ਬਾਈ ਜੀ, ਨਵੀਂ ਆ ਬਿਲਕੁਲ। ਦੇਖੋ
ਫਰੈਸ਼ ਆ ਬਈ। ਲੋ ਵੀ ਆਪਾਂ ਸੌਲੀ ਪਹੁੰਚੇ ਆ ਇਸ ਟਾਈਮ, ਐਤਵਾਰ ਦੀ ਮੰਡੀ ਲੱਗਦੀ ਆ।
ਚੱਲ ਯਾਰ ਗੱਲ ਸੁਣ,
ਬਾਈ, ਪੱਕੀ ਗੱਲ ਕਰ ਲੋ।
ਤੇਈ ਦੇ ਪੈਸੇ ਦੇ ਮੈਂ ਦੇ ਦੇਣੇ ਆ, ਦੇ ਦੇ ਲਾ
ਆ ਜਾ ਲੈ ਜਾ
ਚੱਲ
ਲਾ ਕੇ ਕਰ ਫਿਰ
ਲਓ ਵੀ ਚਰਨੇ ਦਾ ਕੰਮ ਐ ਆ, ਪੱਕੇ ਸੌ ਪੈਸੇ ਲਾਤੇ ਬਾਈ ਨੇ, ਬੜਾ ਅੜਦੀ ਜ਼ਰੂਰਤ ਨਹੀਂ ਹੈਗੀ ਜਦੇ।
ਮਨ ਖੜਦਾ ਲੈ ਜਾਓ, ਨਹੀਂ ਤਾਂ ਨਾ ਸੀ, ਕੋਈ ਧੱਕਾ ਨਹੀਂ ਹੈਗਾ।
ਹੁਣ ਵੀ
ਠੀਕ ਆ ਗੱਲ, ਇਹ ਵੀ ਨਹੀਂ ਗੱਲ ਹੈਗੀ, ਆਪਾਂ
ਉਹ ਤੇਈ ਦਾ ਠੀਕ
ਹਾਂ ਹਾਂ,
ਤਾਂ ਜਵਾਨ ਦੇ ਵਕੀਲ ਆਗੇ।
ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਇਹਦਾ ਇਹਦਾ ਸੁਭਾਅ ਇਹੋ ਜਿਹਾ ਹੀ ਆ।
ਤੇਈ ਦਾ ਠੀਕ ਹੈ ਬਾਈ, ਪਹਿਲਾਂ ਕਿਹਾ
ਓ ਯਾਰ ਕਮਾਲ ਦੀ ਗੱਲ ਆ ਫਿਰ।
ਬਾਈ ਐਡੀ ਬੱਕਰੀ ਦਿੰਦਾ ਨਹੀਂ ਕੋਈ, ਇਹ ਚਰਨੇ ਤੁਹਾਨੂੰ ਪਤਾ ਨਹੀਂ ਕਿਵੇਂ ਦੇਤੀ।
ਕਿਉਂ ਜੀ? ਫੇਰ
ਐਡੇ ਬੱਕਰੀ ਵੀ ਕੱਦ ਬਹੁਤ ਆ ਬੱਕਰੀ ਦਾ।
ਲੈ ਫੜੀ।
ਤੂੰ ਸਾਰੀ ਗਿਣ ਲਾ ਬਾਪੂ।
ਚਰਨੇ ਦੇ ਮਨ 'ਚ ਪਤਾ ਨਹੀਂ ਕੀ ਦਇਆ ਆ ਗਈ ਵੀ ਬੱਕਰੀ ਦੇਤੀ, ਐਡੀ ਬੱਕਰੀ ਤੇਈ ਹਜ਼ਾਰ ਦੀ।
ਹਾਂ, ਇਕੱਠੇ ਗਿਣ ਲਾ।
ਬਾਈ ਦੇਖੀ ਮਾੜਾ ਜਿਹਾ ਵੀਰੇ।
ਲੈ ਲੈ ਲੈ।
ਹੋ ਗਿਆ ਚਰਨ, ਕਿੰਨੇ ਦਾ ਸੌਦਾ ਬਾਈ?
ਤੇਈ ਹਜ਼ਾਰ ਦਾ ਪਰ ਬੱਕਰੀ ਦੇ ਬੰਦੇ ਬੜੇ ਘੁੰਮੇ ਨੇ, ਪਰ ਇਹਨਾਂ ਦੀ ਰਲੀ ਹੋਈ ਸੀ ਪਿੱਛੇ ਵੀ ਮੇਰਾ ਪੰਜ ਸੌ ਦਾ ਹੀ ਫਰਕ ਰਹਿ ਗਿਆ ਸੀ ਬਾਈ।
ਤੇਈ ਹਜ਼ਾਰ ਦਾ। ਬਾਈ ਉਹਨਾਂ ਦਾ ਨਹੀਂ?
ਹਾਂ, ਨਹੀਂ ਨਹੀਂ, ਹੋਰ ਬਾਈ ਸੀ ਵੀਰੇ।
ਅੱਛਾ, ਇਹ ਫਿਰ ਦਾਣਾ ਪਾਣੀ ਇਹਨਾਂ ਦੇ ਘਰ ਦਾ ਲਿਖਿਆ ਹੋਇਆ ਹਨਾ। ਚਲੋ ਮੁਬਾਰਕਾਂ ਭਾਈ।
ਚਰਨੇ ਬਾਈ, ਚੱਲ ਮੈਂ ਨੰਬਰ ਬੋਲ ਦੇ ਮਾੜਾ ਤੇਰਾ ਯਾਰ।
ਆਪਣਾ ਸਮਾਣੇ ਕੋਲੇ ਬਾਪੂ ਸੌਂਦੇ ਆ। ਪਚਾਨਵੇਂ ਨੌ ਸੌ ਛੱਬੀ ਵੀਰੇ ਜ਼ੀਰੋ ਇੱਕੀ ਪਚਵੰਜਾ,
ਹਾਂ, ਅੱਜ ਕਈ ਨੰਬਰ ਕਈ ਵਾਰੀ ਨਾ ਮੰਗਦੇ ਆ ਤੇਰਾ ਨੰਬਰ ਚਰਨੇ।
ਲਓ ਵੀ
ਪਚਾਨਵੇਂ ਨੌ ਸੌ ਛੱਬੀ ਵੀਰੇ ਜ਼ੀਰੋ ਇੱਕੀ ਪਚਵੰਜਾ।
ਰਾ
ਇੱਕ ਪਿੰਡ ਵੀ ਚਰਨੇ ਮਾੜਾ ਜਿਹਾ ਮੈਂਸ਼ਨ ਕਰਦੇ, ਕਈ ਵਾਰੀ ਨੇੜੇ ਤੇੜੇ ਬੰਦਾ ਆਉਣਾ ਹੁੰਦਾ।
ਪਿੰਡ ਆਪਣਾ ਪਟਿਆਲੇ ਜ਼ਿਲ੍ਹੇ ਚ ਆ ਗਿਆ ਬਾਈ, ਸਮਾਣੇ ਦੇ ਨਾਲ ਪਿੰਡ ਸੌਂਦੇ ਵਾਲਾ ਰਾਜਗੜ੍ਹ।
ਉਹ ਇੰਨੇ ਕੁ ਇਹ ਕਿੱਧਰੋਂ ਦੀ ਨੇੜੇ ਹੋਰ ਕਿਹੜਾ ਪਿੰਡ ਪੈਂਦਾ?
ਹਾਂ, ਮਾਰੀ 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 ਨੇੜੇ ਆਪਣੇ ਪਾਤੜਾਂ ਸਮਾਣਾ ਵੀਰੇ।
ਪਾਤੜਾਂ ਸਮਾਣਾ ਦੋਸਤੋ ਆ ਬਾਈ ਬੈਠੇ ਨੇ ਦੋਸਤ ਆਪਣੇ।
ਪਾਤੜਾਂ ਸਮਾਣਾ ਨੇੜੇ ਪੈ ਜਾਂਦਾ।
ਉਹ ਠੀਕ ਠਾਕ ਆ ਵੀਰ? ਲੋ ਵੀ ਚਰਨੇ ਦਾ ਆਈ ਹੁੰਦਾ ਸਿਸਟਮ ਵੀ ਪੱਕੇ ਜੇ ਪੈਸੇ ਕਿਸੇ ਬੰਦੇ ਨੇ ਲਾਤੇ ਤਾਂ ਚਰਨੇ ਨੇ ਜਦੇ ਬੱਕਰੀ ਫੜਾ ਦੇਣੀ ਆ। ਰਾਜਗੜ੍ਹ ਵਾਲਾ ਬਾਈ ਕੱਲ ਹੋਰ ਵੀ ਆ, ਇਹ ਚਰਨਾ ਸੌ ਬੱਕਰੀ ਇਕੱਠੀ ਵੀ ਲੈ ਜਾਂਦੇ ਨੇ। ਚਰਨਾ ਰਾਮੂ ਹੋਇਆ, ਸੌ ਬੱਕਰੀ ਇਕੱਠੀ ਲੈਂਦੇ ਆ। ਦੇਖੋ ਬੱਕਰਾ ਦਿਖਾਉਂਦਾ ਤੁਹਾਨੂੰ
ਕਈ ਇਹ ਪਤਾ ਇਦੂ ਘੱਟ ਵਾਲੇ।
ਡੇਢ ਲੱਖ ਰੁਪਏ ਦਾ।
ਰਾਮੂ ਵੀਰੇ।
ਹਾਂ, ਬਹੁਤ ਜਾਇਜ਼ ਹੀ ਮੰਗਿਆ, ਨਹੀਂ ਤਾਂ ਕਈ ਵਾਰੀ ਐਡੇ ਬੱਕਰੇ ਦਾ ਨਾ ਇਦੂ ਘੱਟ ਜਿਹੜਾ ਹੁੰਦਾ ਹਨਾ, ਛੋਟਾ ਆ ਐਡਾ ਕੀ ਹੁੰਦਾ, ਦੋ ਦੋ ਢਾਈ ਢਾਈ ਲੱਖ ਮੰਗ ਕੇ ਖੜ ਜਾਂਦੇ ਆ ਵੀ।
ਹੂੰ ਬੱਕਰਾ ਬਹੁਤ ਬੜਾ ਯਾਰ।
ਹਾਂ, ਤੇ ਆਹ ਦੇਖ ਸਕਦੇ ਹੋ ਬੱਕਰਾ ਤੁਸੀਂ।
ਬਾਈ ਸਰਪੰਚ ਤੇਰੀ ਹਾਈਟ ਕਿੰਨੀ ਆ ਵੀਰੇ?
ਤੇ
ਮੇਰੀ ਪੰਜ ਫੁੱਟ ਛੇ ਇੰਚ ਆ ਬਾਈ।
ਪੰਜ ਫੁੱਟ ਛੇ ਇੰਚ। ਤੇ ਬੱਕਰੇ ਲਵੇ ਖੜ ਕੇ ਦਿਖਾ ਮਾੜਾ ਜਿਹਾ, ਲੈ ਇੱਧਰਲੇ ਪਾਸੇ ਵੀ।
ਸਰਪੰਚ ਸਾਹਿਬ ਤਾਂ ਪੌਣਾ ਕਿ ਦਿਸੂਗਾ ਹਨਾ।
ਬਾਈ ਸਰਪੰਚ ਬੱਕ ਬਹੁਤ ਕਰਦਾ। ਬੱਲੂ ਵੀਰੇ ਆਪਣਾ ਇਹ
ਹਾਂ, ਵਾਕਿਆ ਬਾਈ
ਹਾਂ ਵੀਰੇ,
ਕਿੰਨੀ ਹਾਈਟ ਆ?
ਸਿਰਾ ਗੱਲਬਾਤ ਆ।
ਅੜਤਾਲੀ ਇੰਚ,
ਅੜਤਾਲੀ ਇੰਚ ਹਾਈਟ।
ਅੜਤਾਲੀ ਇੰਚ ਹਾਈਟ ਆ, ਦੇਖ ਸਕਦੇ ਹੋ ਤੁਸੀਂ।
ਅੱਠ ਦੰਦ ਹੁਣ ਹੋਇਆ ਵੀਰੇ
ਅੱਠ ਦੰਦ ਹੁਣ ਹੋਇਆ, ਬਹੁਤ
ਬਾਈ ਕੰਨਾਂ ਕੋਨਾਂ ਦਾ ਬਾਹਲਾ ਚੰਗਾ।
ਸਰਪੰਚ ਬਾਈ ਗੁੱਸਾ ਨਾ ਕਰੀ ਗੱਲ ਦਾ, ਜੇ ਖੜਾ ਹੋ ਗਿਆ ਤੇ ਤੈਨੂੰ ਦੋ ਵਾਰੀ ਦੋ ਵਾਰੀ ਨਾਪਾ ਲੈਣਾ ਪੈਣਾ ਤੇਰਾ।
ਕੁਆਲਿਟੀ ਆ, ਪਤਲੇ ਮਾਸ ਦਾ। ਹਾਂ ਹਾਂ, ਸਹੀ ਗੱਲ ਆ।
ਬੱਕਰਾ ਕਾ ਕੱਦ।
ਬਾਕੀ ਕੰਨ ਵੀ ਦੇਖ ਲਓ ਤੁਸੀਂ, ਦੋ ਦੋ ਫੁੱਟ ਦੇ ਤਾਂ ਕੰਨ ਹੀ ਲੱਗੇ ਜਾਂਦੇ।
ਬੱਲੂ ਕਿੰਨੇ ਮੰਗਦਾ ਵੀਰੇ ਪੈਸੇ?
ਹਾਂ, ਡੇਢ ਲੱਖ
ਡੇਢ ਲੱਖ ਰੁਪਏ,
ਡੇਢ ਲੱਖ ਰੁਪਇਆ।
ਰੁਪਈਆ ਜਾਇਜ਼ ਹੀ ਮੰਗਿਆ ਬਾਈ ਨੇ ਯਾਰ,
ਲੱਗਿਆ ਕੁਛ ਇਹਦੇ?
ਇਹ ਲੱਖ ਰੁਪਏ ਲੱਗੇ।
ਲੱਖ ਉਰੀ ਲੱਗਿਆ?
ਲੱਖ ਰੁਪਈਆ।
ਨਾ ਨਾ, ਕੱਲ ਲੱਗਾ ਮੁੱਲਾਪੁਰ।
ਮੁੱਲਾ ਲੱਖ ਲੱਗ ਗਿਆ ਨਾ।
ਲਓ ਜੀ, ਲੱਖ ਰੁਪਈਆ ਮੁੱਲਾਪੁਰ ਮੰਡੀ ਦੇ ਉੱਤੇ ਲੱਗਿਆ। ਠੀਕ ਆ, ਡੇਢ ਲੱਖ ਬਾਈ ਮੰਗਦਾ।
ਸਰਪੰਚ ਹੈ ਕੋਈ ਵੀਰੇ ਲੈਣ ਦਾ?
ਤੇ ਛੱਡਣਾ ਕਿੱਥੋਂ ਤੱਕ ਆ ਬਾਈ?
ਇਹਦਾ ਘਰ ਦੇ ਆ ਬਾਈ, ਇਹਦਾ ਭਾਈ ਆ ਆਪਣਾ।
ਪੰਜ ਦਸ ਹਜ਼ਾਰ ਰੁਪਏ ਘੱਟ ਦੇਵਾਂਗੇ ਵੀਰੇ ਬਸ।
ਨੰਬ ਨੰਬਰ ਬੋਲਿਓ ਨੰਬਰ
ਪੰਜ ਦਸ ਹਜ਼ਾਰ ਰੁਪਈਆ ਘੱਟ ਦਿਆਂਗੇ, ਇਦੋਂ ਘੱਟ ਨਹੀਂ।
ਬਾਹਠ ਅੱਸੀ ਨੜਿਨਵੇਂ ਇਕਿਆਸੀ ਸਤੱਤਰ,
ਬਾਹਠ
ਦੁਬਾਰਾ।
ਬਾਹਠ ਅੱਸੀ ਨੜਿਨਵੇਂ ਇਕਿਆਸੀ ਸਤੱਤਰ।
ਬਸ ਠੀਕ,
ਬੱਲੂ ਪਿੰਡ ਕਿਹੜਾ ਵੀਰੇ ਤੇਰਾ?
ਬੰਗ ਵਾਲੀ ਵੀਰੇ, ਧੂਰੀ ਕੋਲੇ,
ਇਹ ਨੰਬਰ ਤੇ
ਬੰਗਾ ਵਾਲੀ ਧੂਰੀ ਦੇ ਕੋਲ ਆ ਬਾਈ, ਕਿਸੇ ਨੇ
ਧੂਰੀ ਕੋਲੇ।
ਠੀਕ ਆ।
ਲੈਣਾ ਨਾ ਬਾਈ।
ਲਓ ਜੀ, ਕੋਈ ਸ਼ੌਕੀਨ ਬੱਕਰਾ, ਤਗੜਾ ਬੱਕਰਾ ਲੈਣਾ ਚਾਹੁੰਦਾ ਨੰਬਰ ਦਾ।
ਇੱਕ ਗੱਲ ਹੋਰ, ਇੱਕ ਹੋਰ ਗੱਲ ਵੀ ਦੇਖੋ ਤੁਸੀਂ, ਇਹਦੇ ਹੱਡ ਦੇਖੋ, ਖੁਰ ਦੇਖੋ ਬਾਈ ਕਿੱਡੇ ਕਿੱਡੇ ਨੇ, ਮਾੜੀ ਮਾਝੇ ਨੇ ਖੁਰ ਨੇ ਬੱਕਰੇ ਦੇ।
ਹੂੰ ਹੂੰ ਹਾਂ,
ਲੈ ਲੱਤਾਂ ਦੇ ਲੋ ਕਿੰਨੇ ਕਿੰਨੇ ਮੋਟੀਆਂ।
ਬਹੁਤ ਮੋਟੀਆਂ ਯਾਰ, ਪਤਲੇ ਮਾਸ ਦਾ ਹਨਾ।
ਸਿੰਘ ਸਿੰਘ ਜਿਹੜੀ ਜਿਹਦਾ ਹੁਣ ਕੱਦ,
ਪਸੰਦ ਆ ਗਿਆ ਮੋਬਾਈਲ ਬਾਈ ਇਹਨੂੰ, ਐਨ ਪਸੰਦ ਆ ਗਿਆ, ਸਹੀ ਗੱਲ।
ਇਹਦਾ ਕੱਦ ਦੇ ਵਜ੍ਹਾ ਦੇ ਨਾਲ ਸਾਰਾ ਸਿੰਘ ਥੋੜਾ ਚੌੜਾ, ਜਾਣੀ ਜੀ ਬਦਾਮੀ ਸਿੰਘ ਕਹਿੰਦੇ ਨੇ ਇਹਨੂੰ।
ਬਦਾਮੀ ਸਿੰਘ ਬਹੁਤ ਸੋਹਣਾ, ਬਹੁਤ ਸੋਹਣੀ ਸਿੰਗੀ ਲੱਗੀ ਆ।
ਹਾਂ ਬੱਲੂ ਵੀਰੇ ਊਂ ਇਹ ਬਦਾਮੀ ਸਿੰਘ ਚ ਆ ਨਾ, ਜੇ ਛੋਟੇ ਬੱਚੇ ਦਾ ਆਪਾਂ ਕਹਿੰਦੇ ਬਦਾਮੀ ਸਿੰਘ, ਬੜਾ ਬੜਾ ਨਹੀਂ ਹੈਗਾ।
ਹਾਂ ਵੀਰੇ,
ਦਿਖਾ ਦੇ ਬਾਈ ਸਿੰਘ ਦਿਖਾ ਦੇ।
ਜਮਾਂ ਛੋਟਾ ਦੇਖ ਸਕਦੇ ਹੋ ਤੁਸੀਂ, ਬਦਾਮੀ ਸਿੰਘ ਇਸ ਨੂੰ ਕਹਿੰਦੇ।
ਕਈ ਵਾਰੀ ਪਤਾ ਕੀ ਗੱਲ ਆ, ਬੁੜ ਸਿੰਘ ਬੜੇ ਬੜੇ ਹੋ ਜਾਂਦੇ ਨੇ, ਉਹ ਚੀਜ਼ ਨਹੀਂ ਹੈਗੇ।
ਹਾਂ ਹਾਂ,
ਜਿਵੇਂ ਛੋਟੇ ਬੱਚੇ ਦਾ ਬਦਾਮੀ ਸਿੰਘ ਕਹਿੰਦੇ ਨੇ, ਉਹ ਚੀਜ਼ ਹੈ ਬਦਾਮੀ ਸਿੰਘ ਵਾਲਾ ਬੱਕਰਾ।
ਉਹ ਚੀਜ਼ ਆ ਵੀ ਐਦੂ ਵੱਧ ਨਹੀਂ ਵੱਧਦੇ ਬਾਲੇ ਹਨਾ, ਇਹ ਬਦਾਮੀ ਸਿੰਘ ਵੱਧ
ਨਾ ਨਾ ਨਾ, ਇਹ ਬਦਾਮੀ ਸਿੰਘ ਆ, ਵੱਧ ਤੋਂ ਵੱਧ ਵਿੱਚ ਵੜ ਜੂਗਾ, ਉਹ ਘੜਿਆ ਜਾਂਦਾ ਹੁੰਦਾ।
ਉਹ ਤਾਂ ਉਹਨਾਂ ਕਾ ਹਾਂ ਘਟਿਆ ਜਾਂਦਾ, ਬਣਾ ਵੀ ਲੈਂਦਾ ਹਨਾ।
ਨਹੀਂ ਯਾਰ ਪੈਸੇ ਵੀ ਜਾਇਜ਼ ਨੇ।
ਪੈਸੇ ਜਮਾਂ ਜਾਇਜ਼ ਹੀ ਮੰਗਿਆ ਹਨਾ।
ਲੈ ਬਈ ਆ ਬੋਰਡ ਆਪਣਾ ਬੱਕਰਾ ਟੀਵੀ, ਇਹਨੂੰ
ਆਪਾਂ ਸਰਪੰਚ ਸਾਹਿਬ ਨਾਲ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ। ਦੱਬ ਕੇ ਸਪੋਰਟ ਕਰੋ ਬਾਈ ਨੂੰ ਤੇ ਹਾਂ,
ਸਬਸਕ੍ਰਾਈਬ ਜ਼ਰੂਰ ਕਰ ਲਿਓ ਯਾਰ, ਇਹ ਬੱਕਰਾ ਟੀਵੀ।
ਤੇ ਬਾਈ ਦੇ ਚੈਨਲ ਨੂੰ ਵੀ ਸਪੋਰਟ ਫੁੱਲ ਕਰਿਆ ਕਰੋ। ਜਿਹੜੇ ਭਰਾ ਜੁੜਦੇ ਆ ਬਸ ਸ਼ੇਅਰ ਦਾ ਬਟਨ ਨੱਪੀ ਜਾਇਆ ਕਰੋ, ਸ਼ੇਅਰ ਕਰੀ ਜਾਇਆ ਕਰੋ ਦੱਬ ਕੇ। ਬਾਕੀ ਸਰਪੰਚ ਸਾਹਿਬ ਨਾਲ ਵੀ ਗੱਲ ਕਰਦੇ ਆ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਹੈ ਜੀ? ਠੀਕ ਹੈ। ਤੇ ਆਪਣੇ ਮੰਡੀ ਬਾਰੇ ਦੱਸੋ ਵੀ ਕੀ ਕੀ ਇੱਥੇ ਸਹੂਲਤਾਂ ਨੇ, ਬੱਕਰੀ ਪਾਲਕ ਵੀਰਾਂ ਨੂੰ ਪਤਾ ਲੱਗੇ।
ਬਾਈ ਜੀ ਬੱਕਰੀ ਪਾਲਕ ਵੀਰਾਂ ਨੂੰ ਸਾਰੀ ਐ ਲਾ ਲਓ ਵੀ ਰੋਟੀ ਪਾਣੀ ਦੀ ਸਹੂਲਤ ਆ, ਰਹਿਣ ਸਹਿਣ ਦੀ, ਕਿਸੇ ਤਰ੍ਹਾਂ ਦਾ ਮਾਲ ਰੱਖਣ ਦੀ ਸ਼ੈੱਡ ਬਣੇ ਹੋਏ ਨੇ, ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਹੀਂ, ਨਾ ਬੱਕਰੀਆਂ ਦੇ ਚਾਰੇ ਦੀ ਕੋਈ ਪ੍ਰੋਬਲਮ ਆ।
ਹਾਂ ਠੀਕ ਆ, ਠੀਕ ਆ।
ਮੇਰੇ ਆਪ ਦੇ ਘਰੇ ਸਾਰਾ ਸਮਾਨ ਆ ਚਾਰੇ ਦਾ ਵੀ ਲਿਆਤਾ ਵਾ, ਜਿਵੇਂ ਫੀਡ
ਮੇਰੇ ਨਾਲ ਵੀ ਨਹੀਂ ਸਤਾਈ।
ਹੂੰ
ਹੋ ਗਿਆ, ਸਿਲਕਾ ਹੋ ਗਿਆ।
ਹੂੰ
ਜੇ ਕਿਸੇ ਵੀਰ ਨੇ ਹੁਣ ਮਾਲ ਦੋ ਚਾਰ ਦਿਨ ਰੱਖਣਾ, ਜਿਵੇਂ ਨੀਰਾ ਗਵਾਰੇ ਦਾ ਹੋ ਗਿਆ, ਮੂੰਗੀ ਦਾ ਹੋ ਗਿਆ, ਸਾਰੇ ਨੀਰੇ ਬਾਈ ਘਰੇ ਪਏ ਨੇ ਮੇਰੇ ਆਪਦੇ ਮਾਲ ਨੂੰ ਪਾਉਣ ਵਾਸਤੇ।
ਹੂੰ ਹੂੰ ਠੀਕ ਹੈ। ਠੀਕ ਹੈ।
ਵੀ ਦੋ ਚਾਰ ਹਫ਼ਤੇ ਦੀ ਐਡਜਸਟਮੈਂਟ ਕਿਸੇ ਵੀਰ ਨੇ ਕਰਨੀ ਹੋਵੇ, ਕਿਸੇ ਤਰ੍ਹਾਂ ਦੀ ਵੀ ਕੋਈ ਟੈਨਸ਼ਨ ਨਹੀਂ ਹੈਗੀ, ਨਾ ਪਾਲੀ ਵੀਰ ਨੂੰ ਨਾ ਵਪਾਰੀ ਵੀਰ ਨੂੰ, ਰੋਟੀ ਪਾਣੀ ਦੀ ਕੋਈ ਟੈਨਸ਼ਨ ਨਹੀਂ।
ਹੂੰ ਹੂੰ
ਹੁਣ ਤੁਸੀਂ ਦੇਖ ਹੀ ਲਿਆ,
ਮੰਨ ਲਓ ਵੀ ਕੋਈ ਕੋਈ ਵੀ ਦੂਰੋਂ ਆਉਂਦਾ, ਇੱਥੇ ਰਹਿਣਾ ਚਾਹੁੰਦਾ ਹਨਾ।
ਕੋ- ਰਹਿਣ ਦੀ ਵੀ ਕੋਈ ਦਿੱਕਤ ਨਹੀਂ ਬਾਈ ਜੀ, ਦੋ ਦਿਨ ਚਾਰ ਦਿਨ ਹਫ਼ਤਾ ਰਹੇ ਚਾਹੇ,
ਠੀਕ ਆ। ਨੀਰਾ ਭਲਾ ਉਹਨੂੰ ਲਿਆਉਣ ਦੀ ਲੋੜ ਨਹੀਂ।
ਕੋਈ ਨੀਰਾ ਲਿਆਉਣ ਦੀ ਲੋੜ ਨਹੀਂ ਬਾਈ ਜੀ।
ਠੀਕ।
ਬੋਰਡ ਬਾਈ ਹੋਰ ਵੀ ਸਿਸਟਮ ਆ ਤੇ ਬਾਕੀ ਹੁਣ ਆਪਾਂ ਮੰਡੀਆਂ ਦੇ ਚੱਲ ਪ੍ਰਬੰਧ ਹੈਗੇ ਨੇ, ਪਰ ਬਾਈ ਕੱਲ ਮੰਜੇ ਲਿਆਇਆ ਬਹੁਤ, ਪੰਜਾਹ ਸੱਠ ਮੰਜੇ ਲਿਆਇਆ।
ਹੂੰ ਹੂੰ ਹਾਂ, ਮੇਨ ਗੱਲ ਮੈਂ ਪਹਿਲੀ ਵਾਰ ਦੇਖਿਆ ਮੰਜੇ ਕਿਸੇ ਮੰਡੀ ਦੇ ਵਿੱਚ ਮੇਰਾ ਖਿਆਲ ਨਹੀਂ ਦਿੰਦੇ
ਬਾਈ ਜੀ
ਮੰਜੇ ਤੰਬੂਆਂ ਦਾ ਪ੍ਰਬੰਧ ਦੇਖ ਸਕਦੇ ਹੋ ਦੋਸਤੋ।
ਹਨਾ, ਆਪੋ ਆਪਣੇ ਮੰਜੇ ਲੈ ਕੇ ਆਉਂਦੇ ਆ। ਤੰਬੂ ਜ਼ਰੂਰ ਲੱਗੇ ਹੁੰਦੇ ਆ ਪਰ ਨਾਲ ਮੰਜੇ ਨਹੀਂ ਹੁੰਦੇ।
ਬਾਈ ਜਿਹੜਾ ਮੰਜੇ ਦਾ ਸਿਸਟਮ ਆ, ਹਰ ਬੰਦਾ ਕੁਰਸੀ ਤੇ ਰਿਲੈਕਸ ਨਹੀਂ ਹੋ ਸਕਦਾ।
ਇਹ ਬਹੁਤ ਵੱਡੀ ਗੱਲ ਜੀ।
ਹੁਣ ਕੋਈ ਪਾਲੀ ਵੀਰ ਆ, ਹੁਣ ਮੈਂ ਖੁਦ ਪਾਲੀ ਆ, ਹੁਣ ਬੱਕਰੀਆਂ ਲਾ ਲਓ ਦੋ
ਹੂੰ ਕਈ ਵਾਰੀ ਕੋਈ ਬਜ਼ੁਰਗ ਆ। ਹਾਂ।
ਹਾਂਜੀ ਵੀਰੇ, ਕੀ ਹਾਲ ਆ?
ਦੋ ਚਾਰ ਚਾਰ ਕਿਲੋਮੀਟਰ ਅਸੀਂ ਘੁਮਾਉਂਦੇ ਆ।
ਠੀਕ ਠਾਕ ਹੋ ਜੀ?
ਹੂੰ
ਜਦੋਂ ਹੁਣ ਉਧਰੋਂ ਤਾਂ ਮੰਨ ਲਓ ਹਾੜੀ ਦਾ ਸੀਜ਼ਨ ਆ, ਗਰਮੀ ਆ, ਰਿਲੈਕਸ ਹੋਣਾ ਕਿਸੇ ਬੰਦੇ ਨੇ ਦੋ ਘੰਟੇ ਚਾਰ ਘੰਟੇ, ਅਗਲਾ ਬੰਦਾ ਰਿਲੈਕਸ ਤਾਂ ਹੋ
ਹਾਂ ਹੂੰ
ਮਾਲਕ ਬਾਈ।
ਜਾਂਦਾ ਜੀ।
ਹੂੰ ਸਹੀ ਗੱਲ ਹੈ।
ਮੰਜੇ ਤੇ ਕਿਉਂ ਕਿਸੇ ਨੇ ਢੂਹੀ ਸਿੱਧੀ ਕਰਨੀ ਆ ਜਾਂ ਦੋ ਬੰਦੇ ਬੈਠਣੇ ਨੇ, ਹੁਣ ਕੁਰਸੀ ਤੇ ਤਾਂ ਇਕੱਲਾ ਬੰਦਾ ਹੀ ਬੈਠੂ ਬਾਈ।
ਹੂੰ ਇਕੱਲਾ ਬੰਦਾ, ਕਈ ਵਾਰੀ ਬਜ਼ੁਰਗ ਬੰਦਾ ਲੰਮਿਆਂ ਪੈ ਜਾਂਦਾ, ਕੋਈ ਦਮ ਲੈ ਲੈਂਦਾ।
ਕਿਸੇ ਨੇ ਲੰਮਾ ਪੈਣਾ ਤਾਂ ਵੀ ਕਿਸੇ ਤਰ੍ਹਾਂ ਦੀ ਕੋਈ ਮੰਜੇ ਦੀ ਬਾਈ ਜੀ ਸਹੂਲਤ ਵਧੀਆ।
ਹਾਂ, ਬਹੁਤ ਜ਼ਿਆਦਾ ਵਧੀਆ ਕੰਮ ਕੀਤਾ ਤੁਸੀਂ।
ਇਹ ਚੀਜ਼ਾਂ ਸੋਚ ਕੇ ਇਹ ਚੀਜ਼ਾਂ ਨੂੰ ਮੁੱਖ ਰੱਖਿਆ ਵੀ ਮੰਜੇ ਵਾਲਾ
ਹੂੰ ਬਹੁਤ ਵਧੀਆ ਸੋਚ ਹੈ ਜੀ।
ਸਰਪੰਚ ਬਾਈ, ਇਹ ਤੰਬੂ ਦਾ ਖਰਚਾ ਲੈਂਦੇ ਹੋ ਜਿਹੜਾ ਤੰਬੂ ਲਾਏ ਨੇ ਆਪਾਂ?
ਦੋ ਸੌ ਰੁਪਈਆ ਲੈਂਦੇ ਆ ਬਾਈ,
ਦੋ ਸੌ ਰੁਪਈਆ
ਵਿੱਚ ਸਾਰਾ ਕੁਝ ਮੰਜਾ
ਵਿੱਚੇ
ਹਰੇਕ ਮੰਜੇ ਦਾ।
ਮੁੰਜਾ,
ਮੰਜਾ ਸਾਰਾ ਕੁਛ,
ਠੀਕ,
ਰੋਟੀ ਦਾ ਖਾਣ ਪੀਣ ਸਾਰਾ ਕੁਝ ਵਿੱਚ।
ਸਾਰਾ ਕੁਛ, ਰੋਟੀ ਦਾ ਵੀ ਬਾਈ,
ਉਹ ਫ੍ਰੀ ਆ। ਠੀਕ ਹੈ ਬਾਈ।
ਵਧੀਆ ਗੱਲ ਆ।
ਰੋਟੀ ਫ੍ਰੀ ਆਪਣਾ ਤਾਂ ਰੋਟੀ ਵਾਲਾ ਤਾਂ ਬਾਬੇ ਨਾਨਕ ਦਾ, ਅਸੀਂ ਤਾਂ ਅਸੀਂ ਕੀ ਖਵਾ ਸਕਦੇ ਹਾਂ
ਹਾਂ, ਠੀਕ ਹੈ। ਹੂੰ
ਨਹੀਂ ਚੱਲ ਆਪਾਂ ਵੈਸੇ ਗੱਲ ਕਰਦੇ ਵੀ ਇੰਨਾ ਚੱਲ ਤੰਬੂਆਂ ਦੇ ਵਿੱਚੇ ਖਰਚਾ ਆ ਗਿਆ, ਵਿੱਚੇ ਬਾਂਸ ਵਗੈਰਾ ਸਾਰਾ ਕੁਝ ਲਾਇਆ ਹੀ ਹੋਇਆ, ਵੀ ਖਰਚੇ ਨਾਲ ਹੀ ਆਇਆ ਨਾ ਇਹ।
ਬਾਈ। ਜਿਹੜਾ ਰੋਟੀ ਦਾ
ਹੂੰ ਬਈ ਇੰਨਾ ਕੁ ਤਾਂ ਲੈਣਾ ਬਣਦਾ ਵੀ ਹੈ ਜੀ ਹਨਾ,
ਖਰਚੇ ਤਾਂ ਬਾਈ ਇਹ ਤਾਂ ਖਰਚੇ ਪੂਰੀ ਨਹੀਂ ਹੋਣੇ, ਇਹ ਤਾਂ ਇੱਕ ਐਂ ਲਾ ਲਓ ਵੀ ਤੰਬੂਆਂ ਦਾ ਦੋ ਸੌ ਰੁਪਈਆ ਕੋਈ ਬਹੁਤਾ ਜ਼ਿਆਦਾ ਵੀ ਨਹੀਂ।
ਬਹੁਤਾ ਜ਼ਿਆਦਾ ਨਹੀਂ ਗਾ।
ਠੀਕ ਹੈ
ਅਗਲੇ ਦਾ ਮਾਲ ਵੀ ਛਾਵੇਂ ਖੜਦਾ।
ਰੋਟੀ ਦਾ ਐਂ ਲਾ ਲਓ ਰੋ- ਜਿਹੜਾ ਲੰਗਰ ਆ
ਸਰਪੰਚ, ਮੈਂ ਕੱਲ ਹੋਰ ਸੁਣਿਆ ਬੋਰਡ ਨਹੀਂ ਗੱਲ ਕਰਦੇ ਸਵੇਰੇ, ਕਹਿੰਦੇ ਵੀ ਝਾੜੂ ਵੀ ਤੁਸੀਂ ਸਫਾਈ ਵੀ ਆਪੇ ਕਰਦੇ ਹੋ।
ਹਾਂ, ਸਾਰੀ ਮੰਡੀ ਦੀ।
ਬਾਈ ਮੈਂ ਆਪੇ ਕਰਦਾ, ਹਾਂ ਕੋਈ ਇਹੀ ਜੀ ਗੱਲ ਨਹੀਂ, ਹੁਣ ਘਰੇ ਵੀ ਕਰਦੇ ਆ
ਹਾਂ, ਸੁਬਾਹ ਬੋਕਰ ਸਾਰੇ ਆਪ ਹੀ ਮਾਰੀ ਜਾਂਦਾ ਸੀਗਾ ਬਾਈ।
ਅੱਛਾ।
ਹਾਂ, ਲੱਗਿਆ ਪਿਆ ਸੀ, ਲਾਈਵ ਕੀਤਾ ਆਪਾਂ ਕੇਸੀ ਸਟੂਡੀਓ ਤੇ।
ਬਾਈ। ਜੇ ਇਹ ਹੁਣ ਸਾਡਾ ਰੁਜ਼ਗਾਰ ਆ, ਅਸੀਂ ਇਹਨੂੰ ਟਾਈਮ ਦਵਾਂਗੇ।
ਹਾਂ।
ਹੁਣ ਬਾਣੀਏ ਲੋਕ ਕਿਉਂ ਕਾਮਯਾਬ ਨੇ ਜੀ?
ਹੂੰ
ਅਸੀਂ ਆਪਦੇ ਰੁਜ਼ਗਾਰ ਨੂੰ ਰੁਜ਼ਗਾਰ ਨਹੀਂ ਜ਼ਿਮੀਂਦਾਰ ਬੰਦਾ ਮੰਨਦਾ।
ਹੂੰ ਛਾਵੇਂ ਜੀ। ਹੂੰ ਹੂੰ
ਜੇ ਅਸੀਂ ਇਹਨੂੰ ਟਾਈਮ ਦਵਾਂਗੇ, ਸਾ- ਸਾਡਾ ਆਪੋ ਆਟੋਮੈਟਿਕ ਸਾਡਾ ਰੁਜ਼ਗਾਰ ਚੱਲੂਗਾ ਜੀ।
ਹੂੰ
ਜਦੋਂ ਉਹਨੂੰ ਆਪਾਂ ਰੁਜ਼ਗਾਰ ਨੂੰ ਆਪਾਂ ਆਪਣਾ ਰੁਜ਼ਗਾਰ ਸਮਝ ਕੇ ਕੰਮ ਕਰਾਂਗੇ, ਕਿਰਤ ਕਿਰਤਾ ਜਿਹੜੀ ਜੀ, ਕਿਰਤ ਕਰਨੀ ਬੰਦੇ ਦਾ ਫਰਜ਼ ਬਣਦਾ, ਦੇਣਾ ਤਾਂ ਉਸ ਉਸ ਪਰਮਾਤਮਾ ਨੇ ਆ
ਠੀਕ। ਸ਼ੌਂਕ ਦੇ ਨਾਲ ਜੇ ਕੋਈ ਵੀ ਕੰਮ ਆਪਾਂ ਵਾਹੀ ਕਰ ਲਓ ਜਾਂ ਹੋਰ ਕੰਮ ਕਰ ਲਓ ਜਾਂ ਇਹ ਕੰਮ ਕਰ ਲਓ, ਸ਼ੌਂਕ ਨਾਲ ਕਰਾਂਗੇ ਤਾਂ ਆਪਾਂ ਨੂੰ ਵਾਧਾ ਆਟੋਮੈਟਿਕ ਹੀ ਆਪਾਂ ਨੂੰ ਮੁਨਾਫਾ ਹੋਣਾ ਹਨਾ।
ਬਾਈ ਜੀ। ਕੰਮ ਬਾਈ ਜੀ ਕੰਮ ਆ ਜਿਹੜਾ ਜੀ, ਜੇ ਕੰਮ ਨੂੰ ਕਿਰਤੀ ਬਾਬੇ ਨਾਨਕ ਨੇ ਵੀ ਕਿਹਾ, ਕਿਰਤ ਨੂੰ ਮੂਹਰੇ ਮੰਨਿਆ ਜੀ।
ਹੂੰ ਜੀ।
ਕੰਮ ਕਰਾਂਗੇ ਤਾਂ ਕੁਛ ਖੱਟ ਲਾਂਗੇ ਜੀ।
ਖੱਟ ਲਾਂਗੇ ਜੀ।
ਬੱਕਰੀਆਂ ਜੋ ਆ, ਮੈਂ ਬਹੁਤ ਬਹੁਤ ਜ਼ਿਆਦਾ ਦਸ ਤੋਂ ਪੰਦਰਾਂ ਲੱਖ ਰੁਪਈਆ ਛੋਟੀ ਜੀ ਰਕਮ ਨਹੀਂ ਬਾਈ ਜੀ ਸਾਲ ਦਾ ਜੀ।
ਠੀਕ ਹੈ। ਸਾਲ ਦਾ ਬੱਕਰੀਆਂ ਚੋਂ ਹੀ ਬਹੁਤ ਵੱਡੀ ਗੱਲ ਆ ਜੀ।
ਹਾਂ ਜੀ,
ਹਾਂਜੀ,
ਸੱਚ ਵੀਰ, ਖੇਤੀ ਕਿੰਨੀ ਕਰਦੇ ਹੋ?
ਖੇਤੀ ਦਸ ਕਿੱਲਿਆਂ ਦੀ, ਦੋ ਭਰਾ ਆ ਜੀ ਅਸੀਂ, ਤਿੰਨ ਮਸ਼ੀਨਾਂ ਨੇ।
ਠੀਕ ਹੈ,
ਇਹ ਮੰਡੀ ਦੀ ਜਗ੍ਹਾ ਜਿਹੜੀ ਕਿੰਨੀ
ਠੀਕ ਹੈ,
ਇਹ ਸੱਤ ਵਿੱਘੇ ਥਾਂ ਆ ਬਾਈ,
ਕਿੰਨੀ ਛੱਡੀ ਆਪਾਂ?
ਠੀਕ ਹੈ
ਇਹਦੇ ਚ ਮੰਡੀ ਪਾਸ ਕਰਾਈ ਆ ਜੀ।
ਲਓ ਵੀ ਇਹ ਸਫਲ ਕਿਸਾਨ ਆ, ਇਹਦੇ ਕੋਲ ਦਸ ਕਿੱਲੇ ਖੇਤੀ ਕਰ ਰਹੇ ਨੇ, ਕਿੱਲਾ ਡੇਢ ਕਿੱਲਾ ਜਗ੍ਹਾ ਛੱਡੀ ਆ ਮੰਡੀ ਖਾਤਰ।
ਠੀਕ। ਹੂੰ, ਨਾਲੇ ਬੱਕਰੀਆਂ ਦੀ ਮੰਡੀ। ਹਾਂ,
ਬਾਈ ਕੋਲੇ ਪੰਜਾਹ ਤੋਂ ਸੱਠ ਬੱਕਰੀਆਂ ਨੇ।
ਕਿੰਨਾ ਕੁ ਟਾਈਮ ਹੋ ਗਿਆ ਸਰਪੰਚ ਸਾਹਿਬ ਇਸ ਕੰਮ 'ਚ, ਬੱਕਰੀਆਂ ਦੇ ਕੰਮ ਵੀਹ ਸਾਲ ਹੋ ਗਏ।
ਬਾਈ ਮੈਨੂੰ ਵੀਹ ਸਾਲ ਹੋ ਗਏ। ਹਾਂ
ਠੀਕ ਹੈ ਜੀ।
ਐ ਲਾ ਲਓ ਪੰਜ ਪੰਜ ਛੇ ਸਾਲ ਤਾਂ ਬਾਈ ਜੀ, ਮੈਂ ਪੰਦਰਾਂ ਸਾਲ ਤੋਂ ਤਾਂ ਬੱਕਰੀਆਂ ਲਾ ਲਓ, ਮੈਂ ਖੁਦ ਚਾਰਨ ਵੀ ਜਾਂਦਾ ਬਾਈ ਜੀ ਬੱਕਰੀ।
ਬਾਕੀ ਇਹ ਗੱਲ ਆ ਜੀ ਤੁਸੀਂ ਹੂੰ
ਕੋਈ ਆਪਾਂ ਨੂੰ ਸੰਗ ਨਹੀਂ, ਕੋਈ ਇਹ ਵੀ ਨਹੀਂ ਵੀ
ਕਿਵੇਂ
ਉਧਰ ਆ।
ਹੁਣ ਮੰਨ ਲਓ ਆਪਾਂ ਬੱਕਰੀਆਂ ਚਾਰਨ ਜਾਣਾ, ਕੋਈ ਸੰਗ ਨਹੀਂ ਵੀਰੇ।
ਹੂੰ ਹੂੰ ਹੂੰ
ਹੁਣ ਪਾਲੀ ਰੱਖਿਆ ਹੋਇਆ ਮੇਰਾ, ਪਾਲੀ ਭਾਜੇ ਫੇਰ ਚਾਰਨੀਆਂ ਤਾਂ ਜਦੋਂ ਆਪਣਾ ਕਾਰੋਬਾਰ ਆ ਬਾਈ ਜੀ, ਮੈਂ ਸਫਾਈ ਵੀ ਆਪ ਕਰਦਾ, ਤੁਸੀਂ ਦੇਖਿਆ ਹੀ ਆ।
ਹੂੰ ਤਿਆਰ ਨਹੀਂ ਆਪ ਨੂੰ ਪੈਂਦਾ। ਠੀਕ ਹੈ ਜੀ। ਹੂੰ, ਬਾਕੀ ਦੋਸਤੋ ਇਹ ਤੁਸੀਂ ਪੰਦਰਾਂ ਲੱਖ ਰੁਪਈਆ ਤੁਸੀਂ ਦੱਸਿਆ ਹਨਾ, ਇਹ ਨਾ ਕਿਹੋ ਜੀ ਵੀ ਪੰਦਰਾਂ ਲੱਖ ਰੁਪਈਆ ਪਹਿਲੇ ਦਿਨ ਤੋਂ ਹੀ ਇਹਨੂੰ ਬਣਨ ਲੱਗ ਗਿਆ ਸਰਪੰਚ ਸਾਹਿਬ ਨੂੰ, ਥੋੜਾ ਜਿਹਾ ਟਾਈਮ ਜ਼ਰੂਰ ਲੱਗਦਾ ਤੇ
ਹਾਂਜੀ ਬਾਈ ਜੀ। ਬਾਈ ਜੀ ਪੰਦਰਾਂ ਸਾਲ ਹੋ ਗਏ ਬਰੀ, ਪੰਦਰਾਂ ਸਾਲ ਤਾਂ ਜਮੇ ਹੀ ਹੋ ਗਏ ਜੀ ਮੈਨੂੰ ਬਰੀਡ ਤੇ ਕੰਮ ਕਰਿਆ। ਜੇ ਹੁਣ ਆਪਾਂ ਕਹੀਏ ਇੱਕ ਬੱਕਰੀ ਉਹ ਦਸ ਹਜ਼ਾਰ ਦੀ ਆ, ਉਹ ਕਿਵੇਂ ਪੱਚੀ ਹਜ਼ਾਰ ਦਾ ਬੱਚਾ ਦੇ ਦੂਗੀ?
ਹਾਂ ਹੂੰ ਕਿਵੇਂ ਦੇ ਦੂਗੀ।
ਤੇ ਸਾਬਰ ਤਾਂ ਬਾਈ ਜੀ ਜਿਹੜਾ ਫਾਰਮ, ਜਿਵੇਂ ਹੁਣ ਸਪੋਜ਼ ਕਰੋ ਮੈਂ ਅੱਜ ਫਾਰਮ ਕਰਦਾ, ਇਹ ਤਿੰਨ ਸਾਲ ਬਾਅਦ ਇਨਕਮ ਦਿੰਦਾ ਜੀ ਇੱਕ ਫਾਰਮ, ਉਹਨੂੰ ਕਾਮਯਾਬ ਹੋਣ ਨੂੰ ਤਿੰਨ ਸਾਲ ਲੱਗਦੇ ਨੇ।
ਬਾਕੀ ਸਬਰ ਵੀ ਕਰਨਾ ਪੈਂਦਾ। ਹੂੰ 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 ਹੂੰ
ਆਪਦੀਆਂ ਪੱਠਾਂ ਨਾ ਵੇਚੇ ਜੀ, ਜਿਹੜੀਆਂ ਆਪਦੇ ਫਾਰਮ ਤੇ ਟਿਕਾ ਕੇ ਰੱਖੇ, ਚੰਗੀਆਂ ਬੱਕਰੀਆਂ ਪਾ ਕੇ ਉਹਨਾਂ ਨੂੰ ਟਿਕਾ ਲਵੇ ਜੀ।
ਹੂੰ
ਸਬਰ ਰੱਖਣਾ ਪੈਂਦਾ ਜੀ। ਜਦੋਂ ਆਪਣੀਆਂ ਘਰ ਤੋਂ ਆਪਣੀਆਂ ਬੱਕਰੀਆਂ ਬਣਨ ਲੱਗੀਆਂ, ਘਰ ਦੀਆਂ ਪੱਠਾਂ, ਫੇਰ ਬੰਦਾ ਕਾਮਯਾਬ ਹੁੰਦਾ
ਹੂੰ ਹੂੰ ਉਸ ਤੋਂ ਬਾਅਦ ਜਿਹੜਾ ਸੇਲ ਪਰਚੇਜ ਦਾ ਹੌਲੀ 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 ਸ਼ੁਰੂ ਕਰੇ ਹਨਾ।
ਬਾਈ ਜੀ। ਜਦੋਂ ਹੁਣ ਬੱਕਰੀ ਲਾ ਲਓ, ਸਪੋਜ਼ ਕਰੋ ਆਪਾਂ ਬੱਕਰੇ ਵੇਚਦੇ ਹਾਂ, ਪੱਠਾਂ ਰੋਕੀ ਜਾਓ, ਬੱਕਰੇ ਵੇਚੀ ਜਾਓ, ਕਾਮਯਾਬ ਤਾਂ ਤਾਂ ਹੋਣਾ ਜੇ ਆਪਾਂ ਮੁੱਲ ਦੀਆਂ ਬੱਕਰੀਆਂ ਲਿਆ ਕੇ ਸਮਝੀਏ ਵੀ ਆਪਾਂ ਕਾਮਯਾਬ ਹੋ ਜਾਂਗੇ, ਇਹ ਨਹੀਂ।
ਹੂੰ ਹੂੰ ਆਪਦਾ ਮਾਲ ਤਿਆਰ ਕਰੋ।
ਹਾਂ, ਆਪ ਦਾ ਮਾਲ ਘਰ ਦਾ ਤਿਆਰ ਕਰੋ, ਫੇਰ ਆਪਾਂ ਕਾਮਯਾਬ ਹੋਵਾਂਗੇ।
ਕਿੰਨੀਆਂ ਕੁ ਬੱਕਰੀਆਂ ਤੋਂ ਸ਼ੁਰੂ ਕਰਨਾ ਚਾਹੀਦਾ ਬੰਦੇ ਨੂੰ?
ਬਾਈ ਜੀ ਘੱਟੋ ਘੱਟ ਵੀਹ ਬੱਕਰੀਆਂ ਤੋਂ ਸ਼ੁਰੂ ਕਰਨਾ ਚਾਹੀਦਾ ਜੇ ਆਪ ਦੀ ਗੁੰਜਾਇਸ਼ ਆ।
ਹੂੰ
ਦਸ ਦਸ ਤੋਂ ਜਾਂ ਤਾਂ ਦਸ ਤੋਂ ਕਰ ਲਵੇ ਜੀ, ਜੇ ਕਿਸੇ ਬੰਦੇ ਦੀ ਜ਼ਿਆਦਾ ਗੁੰਜਾਇਸ਼ ਆ ਉਹ ਵੀਹ ਬੱਕਰੀਆਂ ਤੋਂ ਕਰੇ।
ਹੂੰ ਹੂੰ
ਵੀਹ ਪੱਚੀ ਬੱਕਰੀਆਂ ਤੋਂ ਐਂ ਲਾ ਲਓ ਵੀ ਸਾਲ ਚ ਕਵਰ ਪੈਸੇ ਕਰ ਜਾਂਦੀਆਂ।
ਕਰ ਜਾਂਦੇ।
ਜਿਹੜੀ ਪੱਚੀ ਹਜ਼ਾਰ ਦੀ ਬੱਕਰੀ ਲੈਂਦੇ ਆ ਜੀ, ਜੇ ਆਪਾਂ ਦਸ ਹਜ਼ਾਰ ਦਾ ਪਰ ਬੱਚੇ ਹੀ ਵੇਚਦੇ ਆ ਜੀ ਇੱਕ ਸਾਲ ਦਾ ਮੀਟ ਪਰਪਰ ਲਈ, ਚਾਰ ਬੱਚੇ ਦਿੱਤੇ ਜੀ ਬੱਕਰੀ ਨੇ, ਚਾਲੀ ਹਜ਼ਾਰ ਦਾ ਹੋ ਗਿਆ
ਹੂੰ ਹੂੰ ਹੂੰ
ਅਸਲ ਵਿੱਚ ਜਿਹੜੀ ਬੱਕਰੀ ਦੀ ਕਮਾਈ ਆ ਉਹ ਬੱਚਾ,
ਚਾਲੀ ਹਜ਼ਾਰ।
ਬਾਈ ਜੀ।
ਹੂੰ
ਬੱਚੇ ਹੀ ਆ ਕਮਾਈ
ਹੋਰ ਕੋਈ ਕਮਾਈ ਨਹੀਂ ਬੱਕਰੀ। ਦੁੱਧ ਵੀ ਆਪਾਂ ਕਹਿੰਦੇ ਇੰਨਾ ਕੁ।
ਬਾਈ, ਦੁੱਧ ਵੀ ਕਮਾਈ ਆ। ਜੇ ਹੁਣ ਮੈਂ ਲਾ ਲਓ, ਮੈਂ ਦੁੱਧ ਨੂੰ ਮੁੱਖ ਨਹੀਂ ਮੰਨਦਾ।
ਦੁੱਧ ਹਾਂ। ਹੂੰ
ਜੇ ਬੱਕਰੀ ਤਿੰਨ ਕਿੱਲੋ ਦੁੱਧ ਦਿੰਦੀ, ਆਮ ਨਾਰਮਲ ਬੱਕਰੀਆਂ ਤਿੰਨ ਕਿੱਲੋ ਦੁੱਧ ਦੇ ਦਿੰਦੀਆਂ ਨੇ, ਜਿਹੜੀਆਂ ਆਮ ਰੂਟੀਨ 'ਚ ਬੱਕਰੀਆਂ ਨੇ ਡੇਢ ਡੇਢ ਕਿੱਲੋ ਬੱਕਰੀਆਂ ਜ਼ਿਆਦਾਤਰ ਜਿਹੜੀਆਂ ਚਰਾਈ ਤੇ ਨੇ।
ਹੂੰ ਹੂੰ ਹੂੰ
ਹੁਣ ਕਈ ਬੰਦੇ ਲਾ ਲਓ ਦੁੱਧ ਟਾਈਮੇ ਦਾਣਾ ਪਾਉਂਦੇ ਨੇ।
ਹੂੰ।
ਹੂੰ
ਆ ਜਾ ਬੱਗੀ, ਹੁਣ ਇਹ ਬਾਈ ਆ ਲਾ ਲਓ, ਇਹਦੇ ਕੋਲੇ ਸੱਠ ਸੱਤਰ ਬੱਕਰੀਆਂ ਨੇ ਇਹ ਵੀਰ ਕੋਲੇ।
ਚਲੋ ਆ ਜਾ। ਹੂੰ ਹੂੰ
ਸਵਾ ਸੌ ਕਰ ਲਿਆ ਆਰਡਰ।
ਹੁਣ ਇਹ ਇਹਦੇ ਕੋਲੇ ਸਵਾ ਸੌ ਬੱਕਰੀ ਆ ਲਓ, ਇਹਦੇ ਦੋ ਪਾਲੀ ਰੱਖੇ ਹੋਏ ਨੇ, ਤੀ ਆਪ ਮਿਹਨਤ ਕਰਦੇ ਨੇ ਬੰਦੇ ਬਾਈ ਜੀ।
ਸਵਾ ਸੌ ਹੋ ਗਈ। ਠੀਕ ਹੈ। ਹੂੰ ਹੂੰ ਮਿਹਨਤ ਦਾ ਫਲ ਮਿਲਦਾ ਜੀ।
ਬਾਈ ਜੀ ਜੇ ਕਮਾਲ
ਤੇ ਹਾਂਜੀ
ਇਹ ਬਾਈ ਜੀ ਪਤਾ ਕੀ ਆ, ਸਾਬਰ ਤਾਂ ਕਿਸੇ ਚੀਜ਼,
ਤੇ ਹਾਂਜੀ।
ਇਹ ਬਾਈ ਜੀ ਪਤਾ ਕੀ ਆ, ਸਾਬਰ ਤਾਂ ਕਿਸੇ ਚੀਜ਼ ਨੂੰ।